रिश्तों से संबंधित रिश्तेदार सुखी हो, उलझा घाटे पड़ता कारोबार सुखी हो, रोग से शोग से पीड़ित हर बीमार सुखी हो, भक्ति शक्ति पाकर हर नर नार सुखी हो, तिथि नक्षत्र योग कर अरवार सुखी हो, शासन और प्रशासन राज दुआर सुखी हो, संत महंत पुजारी सेवादार सुखी हो, हम सब की अरदास सभी संसार सुखी हो, maa banglamukhi का सब परिवार सुखी हो, maa banglamukhi का सब परिवार सुखी हो।
225 ਘੰਟੇ ਦਾ ਅਖੰਡ ਮਹਾਯੱਗ 30 ਤਰੀਕ ਨੂੰ ਸ਼ੁਰੂਆਤ ਹੋਈ ਸੀ। ਬੜੀ ਕਿਰਪਾ ਮਾਤਾ ਰਾਣੀ ਦੀ, ਪੂਰੇ punjab ਚੋਂ ਨਹੀਂ ਪੂਰੇ ਦੇਸ਼ ਚੋਂ ਲੋਕ ਉੱਥੇ ਪਹੁੰਚ ਰਹੇ ਨੇ। ਦੁਪਹਿਰੇ ਅੱਜ ਇੱਕ ਮਹਾਰਾਸ਼ਟਰ ਤੋਂ ਫੈਮਿਲੀ ਆਈ ਵੀ ਮਹੰਤ ਜੀ ਅਸੀਂ ਉਹ ਵੀਡੀਓ ਦੇਖ ਕੇ ਪਹੁੰਚੇ ਹਾਂ। ਬੜਾ ਅਦਭੁਤ ਨਜ਼ਾਰਾ ਦੇਖੋ, ਮਹਾਰਾਣੀ ਦੀ ਅਧਿਅਕਸ਼ਤਾ 'ਚ ਜੱਗ ਹੋ ਰਿਹਾ ਹੈ। ਮਹਾਰਾਣੀ ਦੀ ਅਧਿਅਕਸ਼ਤਾ ਜੱਗ ਹੋਣ ਕਰਕੇ ਇਹ ਸੁਗੰਧੀ ਪੂਰੇ ਵਿਸ਼ਵ 'ਚ ਫੈਲ ਰਹੀ ਹੈ। ਔਰ ਮੈਨੂੰ ਬੜੀ ਖੁਸ਼ੀ ਮਿਲਦੀ ਹੈ ਜਦੋਂ ਬਾਹਰੋਂ ਆ ਕੇ ਲੋਕ ਦੱਸਦੇ ਨੇ ਮਹੰਤ ਜੀ ਅਸੀਂ ਯੱਗ ਦੇ ਵਿੱਚ ਆਹੂਤੀ ਪਾ ਕੇ ਉਹਨਾਂ ਦੀ ਪ੍ਰਸੰਨਤਾ ਨੂੰ ਦੇਖਦੇ ਹੋਏ ਮਨ ਬੜਾ ਹਰਸ਼ਾਹਿਤ ਹੁੰਦਾ। ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ, ਮੈਂ ਹੁਣ ਫਿਰ ਇੱਕ ਗੱਲ ਦੁਹਰਾ ਰਿਹਾ ਵੀ ਮਾਂ ਬਗਲਾਮੁਖੀ ਪਰਿਵਾਰ ਦਾ ਜਿਹੜਾ ਲਕਸ਼ ਹੈ ਨਾ, ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਪੂਰੇ punjab ਤੋਂ ਨਹੀਂ ਪੂਰੇ ਦੇਸ਼ ਤੋਂ ਲੋਕ ਪਹੁੰਚ ਰਹੇ ਨੇ। ਕੱਲ੍ਹ ਬੜਾ ਅੱਛਾ ਲੱਗਿਆ ਜਦੋਂ ਅਸੀਂ ਆਪਸੀ ਭਾਈਚਾਰਕ ਸਾਂਝ ਦੀ ਮਿਸਾਲ ਦਿੰਦੇ ਹਾਂ ਮਾਂ ਬਗਲਾਮੁਖੀ ਪਰਿਵਾਰ 'ਚ। ਕੱਲ੍ਹ ਕ੍ਰਿਸਚਨ ਭਾਈਚਾਰੇ ਵੱਲੋਂ ਐਲਬਰਟ ਦੂਆ ਜੀ ਨੇ, ਉਹਨਾਂ ਨੇ ਆਪਣੇ ਪੂਰੇ ਹੀ ਸਾਥੀਆਂ ਨਾਲ ਆਹੂਤੀ ਪਾਈ। ਨਾਮਧਾਰੀ ਸਮੁਦਾਇ ਤੋਂ ਸੰਤ ਬਾਬਾ ਜੀ ਜਿਹੜੇ ਸਤਿਗੁਰੂ ਉਦੇ ਸਿੰਘ ਜੀ ਵੀ ਆ ਰਹੇ ਨੇ ਔਰ ਉੱਦਾਂ ਹੀ ਨਾਥ ਸੰਪਰਦਾ ਤੋਂ ਆ ਰਹੇ ਨੇ ਔਰ ਤਕਰੀਬਨ ਪੂਰੇ punjab ਦੇ ਜਿਹੜੇ ਉਦਾਸੀਨ ਸੰਪਰਦਾ ਦੇ ਸੰਤ ਨੇ ਉਹ ਸਾਰੇ ਪਹੁੰਚ ਰਹੇ ਨੇ। ਕਬੀਰ ਪੰਥੀ, ਵਾਲਮੀਕ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਨੇ ਉਹ ਸਾਰੇ। ਇੱਥੇ ਇੱਕ ਸਥਾਨ, ਇੱਕ ਐਸਾ ਸਥਾਨ ਬਣੇਗਾ ਜਿੱਥੇ ਸਾਰੇ ਵਰਗਾਂ ਦਾ, ਸਾਰੇ ਧਰਮਾਂ ਦਾ ਇੱਕੋ ਹੀ ਜਗ੍ਹਾ ਦੇ ਵਿੱਚ ਆਹੂਤੀ ਪਾਉਣ ਦਾ ਜੇ ਅਧਿਕਾਰ ਹੋਊਗਾ, ਮਾਂ ਬਗਲਾਮੁਖੀ ਧਾਮ ਹੋਊਗਾ। ਇਹ ਬਹੁਤ ਵੱਡੀ ਗੱਲ ਹੈ ਸਮਾਜ ਲਈ ਵੀ ਆਪਸੀ ਭਾਈਚਾਰਕ ਸਾਂਝ ਨੂੰ ਇਕੱਠਾ ਕੀਤਾ ਜਾ ਰਿਹਾ।
ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਅਸੀਂ ਆਉਂਦੇ ਹਾਂ, ਹਰ ਸਾਲ ਆਈਦਾ ਬਗਲਾਮੁਖੀ ਜੱਗ 'ਚ। ਅਸੀਂ ਉੱਥੇ ਵੀ ਜਾਈਦਾ, ਆਪਣਾ ਹਿਮਾਚਲ 'ਚ ਜਾਂਦੇ ਹਾਂ ਬਗਲਾਮੁਖੀ ਮਾਤਾ ਦੇ, ਉੱਥੇ ਵੀ ਜਾਈਦਾ ਦਰਸ਼ਨ ਕਰਨ। ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇੱਥੇ ਆ ਕੇ ਬੜੀ ਭਾਵਨਾ ਮਤਲਬ ਸਾਡੇ 'ਚ ਮਹਾਮਾਈ ਦੀ ਕਿਰਪਾ ਸਭ ਤੇ ਹੋਣੀ ਚਾਹੀਦੀ, ਸਭ ਹੱਸਦੇ ਵਸਦੇ ਰਹਿਣ, ਮਿਲ ਜੁਲ ਕੇ ਰਹਿਣ, ਮਹਾਮਾਈ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ। ਅਸੀਂ ਕਹਿੰਦੇ ਕਿ ਤੁਸੀਂ ਘਰ ਨਾ ਬੈਠੋ, ਆਓ ਇੱਥੇ ਆ ਕੇ ਦਰਸ਼ਨ ਕਰੋ ਮਹਾਮਾਈ ਦੇ, ਹਾਜ਼ਰੀ ਲਵਾਓ। ਹਾਜ਼ਰੀ ਲਵਾਉਣੀ ਬੜੀ ਵੱਡੀ ਗੱਲ ਹੈ। ਮਹਾਮਾਈ ਦਾ ਆਸ਼ੀਰਵਾਦ ਲੈ ਕੇ ਜਾਓ। ਬਹੁਤ ਬਹੁਤ ਉਹਨਾਂ ਦੀ ਕਿਰਪਾ ਹੈ ਸਭ ਤੇ, ਸਾਰਿਆਂ ਤੇ ਬਣੀ ਰਹੇ ਕਿਰਪਾ ਉਹਨਾਂ ਦੀ।
ਸਾਨੂੰ ਬਹੁਤ ਵਧੀਆ ਲੱਗਿਆ, ਸਾਡੀਆਂ ਬਹੁਤ ਮਨੋਕਾਮਨਾ ਪੂਰੀਆਂ ਹੋਈਆਂ। ਅਸੀਂ 3-4 ਸਾਲਾਂ ਤੋਂ ਆਉਂਦੇ ਰਹੇ ਹਾਂ ਇੱਥੇ। ਮਤਲਬ ਬਹੁਤ ਜ਼ਿਆਦਾ ਪ੍ਰਸਿੱਧੀ ਹੈ ਮਾਤਾ ਦੀ, ਬਹੁਤ ਵਧੀਆ ਲੱਗਦਾ ਇੱਥੇ ਆ ਕੇ।
4-5 ਸਾਲ ਤੋਂ ਆ ਰਹੀ ਹਾਂ, ਬਹੁਤ ਵਧੀਆ ਲੱਗ ਰਿਹਾ ਬਗਲਾਮੁਖੀ ਧਾਮ ਤੇ ਆ ਕੇ। ਹਾਂਜੀ, ਮਤਲਬ ਸਭ ਨੂੰ ਆਉਣਾ ਚਾਹੀਦਾ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ।
ਹਾਂਜੀ।
ਹਾਂਜੀ।
ਹਾਂਜੀ, ਸੁਬਾ ਪਾਈ।
ਕਿੱਦਾਂ ਦਾ ਮਹਿਸੂਸ?
ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ, ਬਹੁਤ ਹੀ ਵਧੀਆ।
ਆਂਟੀ, ਕਦੋਂ ਤੋਂ ਆਉਂਦੇ ਤੁਸੀਂ ਇੱਥੇ?
ਮੈਂ ਤਾਂ ਫਸਟ ਵਾਰੀ ਆਈ ਹਾਂ, ਪਹਿਲੀ ਵਾਰੀ ਆਈ ਹਾਂ।
ਪਹਿਲੀ ਵਾਰੀ ਆਏ?
ਹਾਂਜੀ, ਲੁਧਿਆਣੇ ਦਾ ਅਸੀਂ ਕਾਫੀ ਚਿਰ ਹੋ ਗਏ ਲੈਂਦੇ, ਪਰ ਆਏ ਪਹਿਲੀ ਵਾਰੀ ਅਸੀਂ।
ਤੇ ਕੀ ਮਨੋਕਾਮਨਾ ਮੰਗੀ ਆ?
ਬਸ ਸੁੱਖ ਸ਼ਾਂਤੀ, ਪ੍ਰੇਮ ਬਸ ਪਰਿਵਾਰ ਚ ਬਣਾਏ ਰੱਖੇ ਮਾਤਾ ਰਾਣੀ। ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਮੈਨੂੰ ਹੋ ਗਏ 3-4 ਸਾਲ।
ਅੱਛਾ, 3-4 ਸਾਲ ਹੋ ਗਏ।
ਹਾਂਜੀ।
ਅੱਛਾ, ਤੇ ਕੀ ਮਨੋਕਾਮਨਾ ਲੈ ਕੇ ਆਏ ਸੀ?
ਮਨੋਕਾਮਨਾ ਤਾਂ ਬਹੁਤ ਹੁੰਦੀਆਂ ਬੰਦੇ ਦੀਆਂ ਔਰ ਸਾਰੀਆਂ ਪੂਰੀਆਂ ਹੋਈਆਂ।
ਪੂਰੀਆਂ ਕਰਦੀ ਮਾਤਾ ਹੈ।
ਹਾਂਜੀ, ਮੈਂ ਲੋਕਲ ਹਾਂ ਜੀ ਲੁਧਿਆਣੇ ਤੋਂ।
ਲੁਧਿਆਣੇ ਤੋਂ ਤੁਸੀਂ ਆਏ।
ਹਾਂ, ਵਿਜੇ ਕੁਮਾਰ ਗੁਪਤਾ ਮੇਰਾ ਨਾਮ ਹੈ।
ਠੀਕ ਹੈ ਜੀ।
ਮੈਂ ਸੈਂਟਰਲ GST department ਦੇ ਵਿੱਚ ਅਸਿਸਟੈਂਟ ਕਮਿਸ਼ਨਰ ਹਾਂ। ਹਾਂਜੀ।
ਠੀਕ ਹੈ ਜੀ, ਲੋਕਲ ਹੀ?
ਤੇ ਨਹੀਂ, ਅੱਜ ਕੱਲ੍ਹ ਮੇਰੀ ਪੋਸਟਿੰਗ ਹਰਿਆਣਾ 'ਚ ਹੈ।
ਠੀਕ ਹੈ ਜੀ।
ਤੇ ਮੈਂ ਛੁੱਟੀ ਲੈ ਕੇ ਇੱਥੇ ਸੇਵਾ ਕਰਦਾ।